ਸਭ ਨੂੰ ਤੁਹਾਡੀ ਮੀਟਿੰਗ ਹੋਈ ਹੈ ਅੱਜ ਬਾਰੇ ਥੋੜਾ ਜਿਹਾ ਦੇਖੋ ਸਤਿਕਾਰਯੋਗ ਪੱਤਰਕਾਰ ਦੋਸਤੋ ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਸਾਰੇ ਹੀ ਬੜੇ ਗੰਕੀਨ ਮਾਹੌਲ ਚਾ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਹੈ ਕਿ ਜਿਹੜੇ ਤੁਸੀਂ ਅੱਜ ਇੱਥੇ ਵੀ ਸਾਡੀ ਆਵਾਜ਼ ਦੁਨੀਆ ਤੱਕ ਲਿਜਾਣ ਲਈ ਆਏ ਹੋ ਇਸ ਲਈ ਧੰਨਵਾਦ ਕਰਦੇ ਹਾਂ ਦੂਸਰੀ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੀ ਇੱਥੇ ਚਰਚਾ ਹੋਈ ਹੈ ਥੋੜੀ ਬਹੁਤ ਹੈ ਅੱਜ ਹੋਰ ਲੰਬੀ ਚੌੜੀ ਚਰਚਾ ਨਾ ਹੋ ਕੇ ਅੱਜ ਅਸੀਂ ਸਿਰਫ ਜਿਹੜਾ ਸਾਡਾ ਇਹ ਨੌਜਵਾਨ ਜਿਸ ਤਰੀਕੇ ਦੇ ਨਾਲ ਸਾਡੇ ਨੌਜਵਾਨ ਦਾ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਇਸ ਤੋਂ ਵੀ ਗਾਹਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਏਰੀਏ ਦੇ ਵਿੱਚ ਆ ਕੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਇੱਕ-ਇੱਕ ਸਾਡੀਆਂ ਮਸ਼ੀਨਰੀ ਦੀ ਤੋੜਪਾਨ ਕੀਤੀ ਗਈ ਪਰ ਇਹ ਤੋਂ ਵੀ ਗਾਹਾਂ ਜਦੋਂ ਕਿ ਆਗੂਆਂ ਨੇ ਐਲਾਨ ਕਰਤਾ ਕਿ ਭਾਈ ਅਸੀਂ ਪੀਸਫੁਲੀ ਅੱਗੇ ਅਸੀਂ ਜਾਵਾਂਗੇ ਸਾਡਾ ਯੂਜ ਪਿੱਛੇ ਖੜ ਗਿਆ ਆਗੂਆਂ ਨੇ ਅੱਗੇ ਵਧੇ ਤੇ ਫਿਰ ਵੀ ਸਾਡੀ ਪੀਸਫੁਲੀ ਉਧਰ ਨੂੰ ਮੂਵ ਕਰਨ ਦੇ باوجود ਵੀ ਉਹਨਾਂ ਨੇ ਸਾਡੇ ਤੇ ਅਠੂ ਗੈਸ ਛੜਿਆ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੀ ਕਰੂਰਤਾ ਇਸ ਗੱਲ ਦੇ ਵਿੱਚੋਂ ਨਜ਼ਰ ਆ ਰਹੀ ਹੈ ਸੋ ਇਸ ਸਾਰੀ ਕਹਾਣੀ ਨੂੰ ਅੱਜ ਸਾਡਾ ਤਿੰਨ ਸ਼ਹੀਦ ਹੋ ਚੁੱਕੇ ਨੇ ਇੱਕ ਦਾ ਦੋ ਦਿਨ ਪਹਿਲਾਂ ਹਜੇ ਤਿੰਨ ਦਿਨ ਪਹਿਲਾਂ ਅਸੀਂ ਸੰਸਕਾਰ ਕਰਕੇ ਹਟਿਆ ਇੱਕ ਵੀਰ ਦਾ ਸਾਡੇ ਦਾ ਅੱਜ ਸੰਸਕਾਰ ਹੋਣਾ ਇੱਕ ਆ ਬੱਚੇ ਦੀ ਡੈੱਡ ਬੋਡੀ ਸਾਡੇ ਕੋਲੇ ਪਈ ਹੈ ਸੋ ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲਾਂ ਤੇ ਅਸੀਂ ਪੰਜਾਬ ਗਵਰਨਮੈਂਟ ਨੂੰ ਕਹਾਂਗਾ ਕੇਂਦਰ ਨਾਲ ਤਾਂ ਜਿਹੜੀ ਸਾਡੀ ਲੜਾਈ ਹੈ ਹਰਿਆਣਾ ਗਵਰਨਮੈਂਟ ਨਾਲ ਜਿਹੜੀ ਸਾਡੀ ਲੜਾਈ ਹੈ ਪੰਜਾਬ ਗਵਰਨਮੈਂਟ ਨੂੰ ਅਸੀਂ ਕਹਾਂਗੇ ਕਿ ਸਾਡਾ ਜਿਹੜੇ ਇਹ ਸ਼ਹੀਦ ਹੋਇਆ ਹੈ ਇਹਨੂੰ ਸ਼ਹੀਦ ਦਾ ਦਰਜਾ ਦੇਵੇ ਪੰਜਾਬ ਗਵਰਨਮੈਂਟ ਜੋ ਸ਼ਹੀਦਾਂ ਨੂੰ ਮਾਨ ਸਨਮਾਨ ਬਣਦਾ ਹੈ ਉਹਦੇ ਵੀ ਪੰਜਾਬ ਗਵਰਨਰ ਦੂਜੀ ਨਾਲ ਗੱਲ ਸਾਡੀ ਇਹ ਹੈ ਕਿ ਪੰਜਾਬ ਗਵਰਨਮੈਂਟ ਜੋ ਸਾਡੇ ਪੰਜਾਬ ਦੇ ਹੱਦਾਂ ਦੇ ਅੰਦਰ ਆ ਕੇ ਇਕੱਲੇ ਬਿਆਨਾਂ ਨਾਲ ਗੱਲ ਨਹੀਂ ਕਰਨੀ ਕਿ ਅਸੀਂ ਕਹੀ ਜਾਈਏ ਜੀ ਅਸੀਂ ਬਿਆਨ ਦਿੱਤਾ ਅਸੀਂ ਆਹ ਕਹਿੰਦਾ ਅਸੀਂ ਆਹ ਕਰਤਾ ਬਿਆਨ ਪੋਲੀਟੀਕਲੀ ਗੱਲਾਂ ਨਾਲ ਨਹੀਂ ਗੱਲ ਬੰਨੀ ਅਮਲੀ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਪਹਿਲੇ ਦਿਨਾਂ ਚ ਇਹਨਾਂ ਨੂੰ ਇੱਕ ਪੁਲਿਸ ਮੁਲਾਜ਼ਮ ਫੜਾਇਆ ਦੇ ਕਿਹਾ ਕਿ ਇਸ ਦੇ ਖਿਲਾਫ ਕਾਰਵਾਈ ਕਰੋ ਸਾਡੇ ਨੌਜਵਾਨਾਂ ਨੂੰ ਆਕੇ ਪ੍ਰਵੋਕ ਕਰ ਰਿਹਾ ਹੈ ਆਕੇ ਭੜਕਾ ਰਿਹਾ ਹੈ ਅੱਗੇ ਢੜਕਾਉ ਮਾਹੌਲ ਬਣਾ ਰਿਹਾ ਹੈ ਉਹਦੇ ਤੇ ਅਜੇ ਤੱਕ ਕੁਝ ਨਹੀਂ ਹੋਇਆ ਇਹ ਜ਼ਰੂਰ ਕਹਦਾ ਕਿ ਡੀਜੀਪੀ ਸਾਹਿਬ ਨੇ ਇਨਕੁਆਇਰੀ ਮਾਰਕ ਕਰਤੀ ਜੀ ਇਹ ਆਈਡੀ ਆਪਣੇ ਡੀਆਈਜੀ ਦੀ ਡਿਊਟੀ ਲਾ ਦਿੱਤੀ ਉਹਦੇ ਵਿੱਚ ਬਹੁਤ ਵੱਡੀਆਂ ਗੱਲਾਂ ਲੱਗਦੀਆਂ ਸੀ ਵੇਖਣ ਨੂੰ ਲੇਕਿਨ ਅਜੇ ਤੱਕ ਕੁਝ ਨਹੀਂ ਹੋਇਆ ਸਾਡੇ ਏਰੀਆ ਚ ਆਕੇ ਸਾਡੇ ਨੌਜਵਾਨ ਦਾ ਕਤਲ ਕਰਨਾ ਸਾਡੇ ਏਰੀਆ ਚ ਆਕੇ ਸਾਡੀ ਖੜੀ ਮਸ਼ੀਨਰੀ ਨੂੰ ਭੰਨਣਾ ਤੋੜਨਾ ਇਹ ਸਾਰੇ ਦਾ ਸਾਰ ਸਿੱਧੇ ਸਿੱਧਾ ਪੰਜਾਬੀ ਦੇ ਭਾਰਤ ਦੇ ਅੰਦਰ ਜਿਹੜੀਆਂ ਸੀਮਾਵਾਂ ਨੂੰ ਉਲੰਘਣਾ ਕਰਨ ਵਾਲਾ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ ਇਹਦੇ ਖਿਲਾਫ ਪੰਜਾਬ ਗਵਰਨਮੈਂਟ ਮਕਦਮਾ ਦਰਜ ਕਰੇ ਉਹਨਾਂ ਦੇ ਖਿਲਾਫ ਔਰ ਜੋ ਬੰਦੀ ਹੈ ਉਹ ਕਾਰਵਾਈ ਕਰੇ ਇਹ ਸਾਡੀ ਪੰਜਾਬ ਗਵਰਨਮੈਂਟ ਤੋਂ ਮੰਗ ਹੈ ਜਲਵਾ ਸਾਹਿਬ ਉਪંત્રી ਸਾਹਿਬ ਜੀ ਜਲਵਾ ਜੀ ਪੀਸੀ ਪੂਰੀ ਹੋ ਨੋ ਪੀਸੀ ਬੋਲਣ ਤੋਂ ਪਹਿਲਾਂ ਇਹ ਮੈਂ ਜਿੰਨੀ ਗੱਲ ਕਰਨੀ ਸੀ ਇੰਨੀ ਗੱਲ ਕੀਤੀ ਹੈ ਮੇਰੇ ਨਾਲ ਸਾਥੀ ਨੇ ਭੰਦੇਰ ਸਾਹਿਬ ਅਸੀਂ ਦੋ ਫਾਰਮ ਜੜਾਈ ਲੜ ਰਹੇ ਹਾਂ ਮਾਂ ਜਿੰਨੀ ਗੱਲ ਦੱਸੀ ਉਹ ਦੱਸੀ ਹੈ ਬਾਕੀ ਗੱਲ ਮਤਲਬ ਪਿੰਦੇ ਸਾਹਿਬ ਦੱਸਣ ਪਾਓ ਪਿੰਦੇ ਸਾਹਿਬ ਥੋੜਾ ਜਿਹਾ ਅੱਗੇ ਆ ਜਾਓ ਠੀਕ ਹੈ ਸਾਰੇ ਪ੍ਰੇਮ ਦਾ ਆਜੀ ਸਾਰੇ ਬਈ ਇਹ ਮੋਬਾਈਲ ਦੇਖੋ ਜੋਸ਼ੀ ਤੋਂ ਅੰਦਰ ਪੰਜਾਬੀ ਚੱਲ ਪਹਿਲਾਂ ਪੰਜਾਬੀ ਕਰ ਦੋ ਚਲ ਫਿਰ ਹਿੰਦੀ ਕਰ ਦਿੰਦੇ ਦੇਖੋ ਅੱਜ بڑا ਗਮਗੀਨ ਮਾਹੌਲ ਆ ਅਸੀਂ ਸਾਰੇ ਅੱਜ ਇੱਥੇ ਆਏ ਆ ਜੋ ਕਰੂਰ ਭਰਿਆ ਵਰਤਾਰਾ ਪਿਛਲੇ 13 ਤੋਂ ਇੰਦਰ ਨੇ ਆਰੰਭ ਕੀਤਾ ਸੀਗਾ ਅੱਜ ਜੋ ਅਸੀਂ ਉਹਨਾਂ ਗਾੜੀ ਸ਼ੱਕ ਸ਼ਬਰ ਰੱਖ ਰਹੇ ਸੀ ਵੀ ਇਹ ਸਾਨੂੰ ਨਹੀਂ ਲੱਗਦਾ ਵੀ ਇਹ ਜਮਹੂਰੀਅਤ ਦੀ ਕੋਈ ਪਛਾਣ ਹੈਗੀ ਆ ਜਾਂ ਤੁਸੀਂ ਜਿਹੜਾ ਦਾਵਾ ਕਰਦੇ ਵੀ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ ਉਹ ਪੀਸਫੁਲੀ ਟੰਗਣਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦੇਣਾ ਜਾਂ ਫਿਰ ਬਹਿ ਕੇ ਗੱਲ ਕਿਉਂ ਨਹੀਂ ਕਰ ਜਾਂਦਾ ਰ ਸਾਡਾ ਸ਼ੰਕਾ ਸੀ ਵੀ ਇਹ ਮਾਹੌਲ ਦੇ ਵਿੱਚੋਂ ਸਾਡਾ ਨੁਕਸਾਨ ਹੋਊਗਾ ਔਰ ਇਹ ਕੇਂਦਰ ਦੀ ਮਨਸ਼ਾ ਸੀ ਵੀ ਅਸੀਂ ਬਜੇਦਿਆਂ ਔਰ ਉਹਨਾਂ ਨੇ ਜਿਵੇਂ ਕੱਲ ਬੁਲਟ ਇਸਤੇਮਾਲ ਕੀਤੀ ਹੈ ਜਿਵੇਂ ਸਿੱਧੀਆਂ ਗੋਲੀਆਂ ਮਾਰੀਆਂ ਵਾ ਇਹ ਉਹਦਾ ਰਿਜ਼ਲਟ ਹੈਗਾ ਵਾ ਜੋ ਕੁਝ ਅੱਜ ਹੋਇਆ ਤੋਂ ਅੱਜ ਇਸ ਸੋਗਮਈ ਪੂਰੇ ਦੇਸ਼ ਵਿੱਚ ਸੋਗਮਈਕ ਮਾਹੌਲ ਆ ਇਸ ਦੁਖਦਾਈ ਘਟਨਾ ਤੋਂ ਬਾਅਦ ਲੋਕ ਘਰਾਂ 'ਚ ਰੋ ਰਹੇ ਨੇ ਸਾਨੂੰ ਪੁਸ਼ਟੀ ਐ ਇਸ ਗੱਲ ਦੀ ਜੋ ਕੁਝ ਹੋਇਆ ਲੋਕਾਂ ਦੇ ਮਨਾਂ 'ਚ ਗੁੱਸਾ ਹੋਰ ਵਧਿਆ ਹੈਗਾ ਵਾ ਜੋ ਅਸੀਂ ਦੇਖ ਰਹੇ ਹਾਂ ਤੋ ਉਸ ਰੋਸ ਨੂੰ ਦੇਖਦਿਆਂ ਹੋਇਆਂ ਸਾਡੇ ਦੋ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਗੈਰ ਰਾਜਨੀਤਿਕ ਅੱਜ ਇਹ ਐਲਾਨ ਕਰਦਾ ਇਸ ਰੋਸ ਨੂੰ ਦੇਖਦਿਆਂ ਆਇਆ ਕਿ ਪੂਰੇ ਦੇਸ਼ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲੱਗਣੇ ਚਾਹੀਦੇ ਆ ਹਰ ਘਰ ਦੇ ਉੱਤੇ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਪਿਆਰ ਕਰਨ ਵਾਲੇ ਆ ਸਾਰੇ ਪਿਆਰ ਕਰਨ ਵਾਲੇ ਆ ਉਹ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਾਓ ਜਿਹੜਾ ਵੀ ਕੋਈ ਵੀਕਲ ਆ ਕਿਸੇ ਕੋਲੇ ਗੱਡੀ ਆ ਮੋਟਰਸਾਈਕਲ ਆ ਬੱਸ ਆ ਟਰੱਕ ਆ ਜੋ ਵੀ ਆ ਜਿੰਨੇ ਵੀ ਵੀਕਲ ਆ ਆਪਣੇ ਸਾਰੇ ਵੀਕਲਾਂ ਤੇ ਇਸ ਕੇਂਦਰ ਨੇ ਜੋ ਜ਼ਬਰਟਾਇਆ ਜਿਵੇਂ ਸਾਡਾ ਸਿੰਘ ਸ਼ਹੀਦ ਕੀਤਾ ਵਾ ਉਹਦੇ ਵਿਰੋਧ ਵਜੋਂ ਔਰ ਜਿਵੇਂ ਫੱਟੜ ਕੀਤੇ ਆ ਬੰਦੇ ਜਿਵੇਂ ਜਿਵੇਂ ਹੱਡੀ ਹੱਦ 'ਚ ਆ ਕੇ ਹਮਲਾ ਕੀਤਾ ਵਾ ਉਹ ਸਾਰੀ ਗੱਲ ਨੂੰ ਲੈ ਕੇ ਹਰ ਵੀਕਲ ਤੇ ਹਰ ਗੱਡੀ ਤੇ ਹਰ ਘਰ ਦੇ ਉੱਤੇ ਜਿਹੜਾ ਕਾਲਾ ਝੰਡਾ ਚਾਹੀਦਾ ਦੁਆ ਘਰਾਂ ਤੇ ਦੁਕਾਨਾਂ ਤੇ ਵੀ ਹਰ ਕਜਾਗਾ ਤੇ ਦੂਸਰਾ ਇਹ ਤੋਂ ਗਾਹਾਂ ਅਰਥੀ ਫੂਕ ਮਜਾਰੇ ਦੇਸ਼ ਦੇ ਹਰੇਕ ਪਿੰਡ ਚ ਕਸਬੇ ਚ ਗਲੀ ਚ ਕੂਚੇ ਚ ਜਿਹੜੇ ਜਮਹੂਰੀਅਤ ਨੂੰ ਪਸੰਦ ਕਰਨ ਵਾਲੇ ਲੋਕ ਨੇ ਪੂਰੇ ਦੇਸ਼ ਦੇ ਲੋਕ ਨੇ ਉਹ ਇਹ ਸ਼ੁਰੂ ਕਰਨ ਇਹ ਇਹ ਸਾਡੀ ਦੋਹਾਂ ਫੋਰਮਾਂ ਦਾ ਅੱਜ ਦਾ ਐਲਾਨ ਆ ਅਪੀਲ ਆ ਲੋਕਾਂ ਨੂੰ ਵੀ ਇਸ ਰੋਸ ਵੱਜੋਂ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਸਕੇ ਇਹ ਅਸੀਂ ਜਿਹੜਾ ਵਿਚਾਰ ਕਰਕੇ ਆਏ ਸੀ ਇਹ ਪੜ ਜੋ ਯਾਰੋ ਇੱਕ ਮਿੰਟ ਗੱਲ ਪੂਰੀ ਦੂਸਰਾ ਸਵਾਲ ਫਿਰ ਕਰ ਲਿਓ ਜਿਵੇਂ ਸਾਡੀ ਟੈਰਿਟਰੀ ਚ ਆ ਕੇ ਕੇਂਦਰ ਨੇ ਹਮਲਾ ਕੀਤਾ ਸੰਦਾਂ ਦੀ ਭੰਨ ਤੋੜ ਕੀਤੀ ਗੱਡੀਆਂ ਪੰਨੀਆਂ ਇਹ ਸਾਰਾ ਕੁਝ ਹੋਇਆ ਅਸੀਂ ਕਹਿੰਨੇ ਆ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਕਰ ਉਹ ਸਾਰੇ ਅਧਿਕਾਰੀ ਜਿਹੜੇ ਅਧਿਕਾਰੀ ਅਗਲੇ ਬੰਨੇ ਆ ਕੇ ਭੰਤ ਤੋੜ ਕਰਦੇ ਸੀ ਸਾਡੇ ਬੰਦੇ ਨੂੰ ਇੰਜ ਉਹਨਾਂ ਨੂੰ ਸ਼ਾਮਲ ਕੀਤਾ ਜਾਵੇ ਉਹਨੂੰ ਵੀ ਸਨਾਖਤ ਕੀਤੀ ਜਾਵੇ ਇਹ ਪੰਜਾਬ ਸਰਕਾਰ ਸੁਰੰਸ਼ਣ ਕਰੇ ਵੀ ਉਹਨਾਂ ਖਿਲਾਫ 302 ਦਾ ਪਰਚਾ ਉਹ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ ਇਹਦੋਂ ਗਾਹਾਂ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਪੀਸਫੁਲੀ ਢੰਗ ਨਾਲ ਚੱਲਿਆ ਸਾਡਾ ਅਸੀਂ ਉੱਥੇ ਆਗੂ ਗਏ ਸਾਡੇ ਤੇ ਵੀ ਬੰਬਾਰੀ ਹੋਈ ਕੱਲ ਪੰਜਾਬ ਸਰਕਾਰ ਨੇ ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ ਸਾਡੇ ਆਉਣ ਵਾਲੇ ਵਹੀਕਲ ਰੋਕੇ ਆ ਉਹਦੇ ਗਾੜੀ ਜਿਹੜੇ ਆ ਉਹ ਡੰਫਰ ਜਿਹੜੇ ਆ ਉਹ ਉਹ ਡਾਇਏ ਗਏ ਆ ਸਥਿਤੀ ਸਪਸ਼ਟ ਕਰੇ ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾਗਾ ਪਿੰਡਾਂ ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ ਅੱਜ ਇਹ ਫੜੇ ਜਾਣੇ ਗ੍ਰਿਫਤਾਰਜ ਮੋਰਚਾ ਖਤਮ ਹੋ ਜਾਣਾ ਇਹ ਅਨਪੁਸ਼ਟ ਖਬਰ ਆ ਜਿਹੜੀਆਂ ਲੋਕਾਂ ਨੇ ਪੁਲਿਸ ਨੂੰ ਜਾ ਕੇ ਦੱਸੀਆਂ ਪੰਜਾਬ ਸਰਕਾਰ ਵੱਧ ਸੱਜੇ ਢੰਗ ਨਾਲ ਸਥਿਤੀ ਸਪਸ਼ਟ ਕਰ ਸਕਦੀ ਆ ਵੀ ਉਹਨਾਂ ਦਾ ਘੋਲ ਪ੍ਰਤੀ ਸਾਡੇ ਪ੍ਰਤੀ ਨਜ਼ਰੀਆ ਕੀ ਹੈਗਾ ਵਾ ਤੋ ਇਹ ਇਹ ਦੋ ਗੱਲਾਂ ਸੀਗੀਆਂ ਹੁਣ ਮੈਂ ਕਿਹਾ ਫੁੱਲ ਸਾਹਿਬ ਗੱਲ ਕਰ ਲਨ ਖਾਂ ਅੱਬੀ ਅਬ ਹਾਂ ਇਹ ਇਹ ਨਹੀਂ ਜਤ ਹਾਂ ਹਾਂ ਠੀਕ ਹਾਂ ਇੱਕ ਮਿੰਟ ਮਿੰਟ ਪੁੱਛ ਸਕਦੇ ਇੱਕ ਪਹਿਲਾਂ ਪਹਿਲਾਂ ਨਰਵੇ ਗੱਲ ਕਰੇ ਜੀ ਵਿੱਚ ਦੂਜੇ ਜਤ ਹਾਂ ਇਹ ਜਤ ਹਾਂ ਮੈਂ ਕਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਪਨੀਰ ਸਾਹਿਬ ਨੇ ਕਾਫੀ ਗੱਲਾਂ ਡਿਟੇਲ ਨਾਲ ਦੱਸੀਆਂ ਕੁਝ ਗੱਲਾਂ ਨਾਲ ਵਿੱਚ ਰਹਿ ਗਈ ਇੱਕ ਗੱਲਾਂ ਚੋੜਨ ਵਾਲੀ ਕਿਉਂਕਿ ਹੋ ਸਕਦਾ ਹੈ ਗੱਲਬਾਤ ਚਰਚਾ ਦੇ ਵਿੱਚੋਂ ਨਾ ਹੀ ਆਈ ਹੋਵੇ ਦੇਖੋ ਇਸ ਬਾਰਡਰ ਤੇ ਖਨੋਰੀ ਵਾਲੇ ਬਾਰਡਰ ਦੇ ਉੱਤੇ ਜੋ ਘਟਨਾ ਵਾਪਰੀ ਜਿੱਥੇ ਆ ਕੇ ਪੁਲਿਸ ਨੇ ਹਮਲਾ ਕਰਕੇ ਪੰਜਾਬ ਦੀ ਹੱਦ ਚ ਆ ਕੇ ਕਟੂਕੱਟ 25 ਤੋਂ 30 ਦੇ ਕਰੀਬ ਟਰੈਕਟਰ ਭੰਲੇ ਨੇ ਨਾ ਉੱਥੇ ਸਾਡੇ 5 ਕਿਸਾਨਾਂ ਨੂੰ ਵੀ ਚੱਕ ਕੇ ਲਗਈਆ ਪੰਜਾਬ ਗਵਰਨਮੈਂਟ ਦੀ ਇਹ ਰਿਸਪੋਨਸੀਬਿਲਟੀ ਬਣਦੀ ਆ ਕਿ ਆਪਣੀ ਜ਼ਿੰਮੇਵਾਰੀ ਦੇ ਉੱਤੇ ਉਹਨਾਂ ਦੀ ਪੜਤਾਲ ਕਰਾਵੇ ਉਹ ਕਿੱਥੇ ਨੇ ਉਹ ਪੰਜਾਬ ਦੇ ਲੋਕ ਪੰਜਾਬ ਹਰਿਆਣੇ ਦੀ ਪੁਲਿਸ ਚੱਕ ਕੇ ਲੱਗੇ ਗਏ ਔਰ ਉਹਨਾਂ ਦੀ ਪੜਤਾਲ ਕਰਾਉਣਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਅਸੀਂ ਜਲਦੀ ਸਾਨੂੰ ਉਹਨਾਂ ਦੀ ਪੜਤਾਲ ਕਰਵਾ ਕੇ ਉਹਨਾਂ ਦਾ ਕੀ ਕਿਸੂਰ ਹੈ ਉਹ ਤਾਂ ਸਾਡੇ ਰਿਜੇ ਬੈਠੇ ਸੈਕਟਰ ਾਲੀ ਚ ਬੈਠੇ ਆ ਇੱਥੋਂ ਚੱਕ ਕੇ ਲਿਜਾ ਕੇ ਕੀ ਕਿਉਂ ਉਹਨਾਂ ਬੰਦਿਆਂ ਦੇ ਉੱਤੇ ਕੀਤਾ ਜਾ ਰਿਹਾ ਹੈ ਪੰਜਾਬ ਗਵਰਨਮੈਂਟ ਦੇ ਦੇ ਸੰਗਿਆਨ ਲਵੇ ਇਹ ਸਾਡੀ ਅਪੀਲ ਹੈ ਤੇ ਹੁਣ ਸੁਣਨ ਕਰ ਲਈਏ ਜੀ ਅਜੇ ਪੂਰੀ ਗੱਲ ਨਹੀਂ ਆ ਰਹੀ ਮੈਂ ਸਰਜੀਤ ਸਿੰਘ ਪੂਲੋਂ ਚੇਅਰਮੈਨ ਬੀਕੇ ਜੋ ਕ੍ਰਾਂਤੀਕਾਰੀ ਪੰਜਾਬ ਇੱਕ ਪੁਆਇੰਟ ਜਿਹੜਾ ਹੋਰ ਰਹਿ ਗਿਆ ਹੈ ਮਾ ਦੋ ਇੱਕ ਤਾਂ ਜਿਹੜੀ ਸਾਨੂੰ ਪਤਾ ਹੋਣਾ ਵੀ ਜਿਹੜੀ ਗੋਲੀ ਇਹ ਨੌਜਵਾਨ ਦੀ ਮੌਤ ਹੋਈ ਹੈ ਉਹਦੀ ਸਿੱਧੀ ਗੋਲੀ ਸਿਰਚ ਗੋਲੀ ਲੱਗਣ ਨਾਲ ਮੌਤ ਹੋਈ ਸਿੱਧੀ ਗੋਲੀ ਉੱਥੇ ਹੀ ਮਾਰ ਕੇ ਜਾਂਦੇ ਜਾਂਦੀਆਂ ਹੁੰਦੀਆਂ ਨੇ ਜਾਂ ਸਿੱਧੀ ਗੋਲੀ ਮਾਰ ਕੇ ਮਾਰਨ ਦਾ ਉੱਥੇ ਹੁਕਮ ਦਿੱਤਾ ਜਾਂਦਾ ਜਦੋਂ ਦੋਨਾਂ ਪਾਸੇ ਹਥਿਆਰ ਬੰਦ ਤਾਕਤਾਂ ਲੜ ਰਹੀਆਂ ਹੁੰਦੀਆਂ ਉਦੋਂ ਆਇਆ ਹੁੰਦਾ ਵੀ ਜਿੰਨੇ ਵੱਧ ਤੋਂ ਵੱਧ ਬੰਦੇ ਮਾਰੇ ਮਾਰੇ ਜਾ ਸਕਦੇ ਮਾਰੇ ਜਾਣ ਪਰ ਇੱਥੇ ਕੀ ਹੈ ਇੱਕ ਪਾਸੇ ਜਿਹੜੇ ਬਿਲਕੁਲ ਨਹੱਥੇ ਕੋਈ ਸਾਡੇ ਕੋਲ ਹਥਿਆਰ ਨਹੀਂ ਕੋਈ ਸਾਡੇ ਕੋਲੇ ਕੋਈ ਬਰੂਦੀ ਹਥਿਆਰ ਨਹੀਂ ਕੋਈ ਹੋਰ ਨਹੀਂ ਨਹੱਥੇ ਕਿਸਾਨ ਹੈ ਦੂਜੇ ਪਾਸੇ ਹਥਿਆਰਬੰਦ ਫੋਰਸਾਂ ਨੇ ਸੋ ਇਸ ਕਰਕੇ ਇਹ ਤਾਂ ਇਹੋ ਜਿਹੇ ਮੌਕੇ ਜੇ ਨਾਉਥ ਵੀ ਆਉਂਦੀ ਹੁੰਦੀਆਂ ਤਾਂ ਬਹੁਤ ਵੱਡੇ ਹਲੈਤਾ ਹੁੰਦੇ ਨੇ ਵੀ ਪੈਰ ਦੇ ਵਿੱਚ ਪੈਰ ਦੇ ਵਿੱਚ ਗੋਲੀ ਮਰੀ ਜਾਵੇ ਜੇ ਸ੍ਰੇਤਕਰ ਨਾ ਬਤੋਂਗੇ ਪਰ ਇਹਨੇ ਸਿੱਧੀ ਗੋਲੀ ਸਿਰ 'ਤੇ ਮਾਰੀ ਹੈ ਸੋ ਇਹਦਾ ਅਸੀਂ ਕਹਿੰਦੇ ਆ ਵੀ ਆਏ ਨਹੀਂ ਵੀ ਉਹ ਬੰਦੇ ਨੇ ਜਿਹੜੇ ਨੇ ਗੋਲੀ ਮਾਰੀ ਹੈ ਸਿੱਧੀ ਉਹੀ ਜ਼ਿੰਮੇਵਾਰ ਹੈ ਸਾਡੇ ਕੋਲੇ ਭਰੋਸੇਯੋਗ ਸੂਤਰਾਂ ਤੋਂ ਸੋਮਿਆ ਤੋਂ ਜਾਣਕਾਰੀ ਹੈ ਵੀ ਜਦੋਂ ਸਾਡੀ ਗੱਲਬਾਤ ਟੁੱਟ ਗਈ ਸੀ 18 ਤਰੀਕ ਨੂੰ 19 ਤਰੀਕ ਨੂੰ ਗ੍ਰਹਿ ਮੰਤਰੀ ਆਪਣੇ ਸੈਂਟਰ ਦੇ ਅ ਅਮਿਤ ਸ਼ਾਹ ਨੇ ਸਾਰੀਆਂ ਫੋਰਸਾਂ ਵਾਲੀ ਕਿਉਂਕਿ ਉਹ ਸਾਰੀਆਂ ਫੋਰਸਾਂ ਵਾਲੀਆਂ ਪੈਰਾਮਿਲਟਰੀ ਫੋਰਸਾਂ ਵਾਲੀਆਂ ਹੈੱਡ ਹੈ ਉਹਨੇ ਮੀਟਿੰਗ ਕਰਕੇ ਹਦਾਇਤ ਕੀਤੀ ਆ ਸਾਡੇ ਕੋਲੇ ਭ੍ਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਗਾਹਾਂ ਨਹੀਂ ਟੱਪਣ ਦੇਣਾ ਜੇ ਗਾਹਾਂ ਟੱਪਦੇ ਆ ਤਾਂ ਭਾਵੇਂ ਸਿੱਧੀ ਗੋਲੀ ਵੀ ਮਾਰਨੀ ਪਵੇ ਤਾਂ ਮਰੋ ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਨੇ ਆ ਵੀ ਉਹਨਾਂ ਦੀ ਸੁਰੱਖਤ ਕਰਕੇ ਭਾਵੇਂ ਪ੍ਰਾਈਵੇਟ ਬੰਦਿਆਂ ਦੇ ਵਰਦੀਆਂ ਪਾਈਆਂ ਨੇ ਭਾਵੇਂ ਉਹ ਮੁਲਾਜ਼ਮ ਹੈ ਕਿਸੇ ਵੀ ਫੋਰਸ ਦੇ ਉਹਨਾਂ ਦੇ ਕਤਲ ਦਾ ਪਰਚਾ ਦਰਜਾ ਹੋ ਕੇ ਅਲੰਘਣਾ ਦਾ ਪਰਚਾ ਦਰਜਾ ਹੋ ਕੇ ਸਖਤ ਕਾਰਵਾਈ ਹੋਣੀ ਚਾਹੀਦੀ ਦੂਜੀ ਗੱਲ ਸਾਡਾ ਹਮਦਰਦੀ ਵਜੋਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਕਿਸਾਨ ਜਥੇਬੰਦੀਆਂ ਨੇ ਹੋਰ ਸਮਾਜਿਕ ਜਥੇਬੰਦੀਆਂ ਨੇ ਪੋਲੀਟੀਕਲ ਜਥੇਬੰਦੀਆਂ ਨੇ ਇਹਦੀ ਹਮਾਇਤ ਦੇ ਵਿੱਚ ਹਾ ਦਾ ਨਾਰਾ ਮਾਰਿਆ ਉਹਨਾਂ ਨੇ ਹਾ ਦਾ ਨਾਰਾ ਨਹੀਂ ਮਾਰਿਆ ਉਹਦੀ ਹਮਾਇਤ ਦੇ ਵਿੱਚ ਛੋਟੇ-ਮੋਟੇ ਪ੍ਰੋਗਰਾਮ ਕੀਤੇ ਅਸੀਂ ਉਹਨਾਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਆਂ ਅਸੀਂ ਉਹਨਾਂ ਨੂੰ ਉਹਨਾਂ ਦਾ ਥੈਂਕਸ ਕਰਦੇ ਆਂ ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਹਾ ਦਾ ਮਾਰਿਆ ਇਸ ਜ਼ਬਰ ਦੇ ਖਿਲਾਫ ਪਰ ਨਾਲ ਹੀ ਸਾਡੇ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਹੈ ਵੀ ਜਿਹੜਾ ਕੋਈ ਇਸ ਦੇ ਅਗਲਾ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ ਜਿਹੜਾ ਇਹ ਦੋਨਾਂ ਆਪਣਾ ਮੋਰਚਿਆਂ ਵੱਲੋਂ ਅੰਦੋਲਨ ਸ਼ੁਰੂ ਕੀਤਾ ਗਿਆ ਹੈ 10 ਮੰਗਾਂ ਨੂੰ ਲੈ ਕੇ ਇਹਦੇ ਨਾਲ ਜੋੜ ਕੇ ਜੇ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ ਤਾਂ ਪੈਰਲਲ ਪ੍ਰੋਗਰਾਮ ਸਾਡੀ ਉਹਨਾਂ ਨੂੰ ਅਪੀਲ ਹੈ ਵੀ ਉਹ ਸਮਾਨਾਂਤਰ ਪੈਰਲਲ ਟਕਰਾਵਾ ਪ੍ਰੋਗਰਾਮ ਨਾ ਦੇਣ ਇਧਰਲੇ ਜਿਹੜਾ ਮੋਰਚਾ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਦੀ ਅਸੀਂ ਚਾਹੁੰਦੇ ਹਾਂ ਵੀ ਉਹ ਹਮਾਇਤ ਕਰਨ ਇਹ ਸਾਡੀ ਅਪੀਲ ਹੈ ਢੱਲੇਵਾਲ ਸਾਹਿਬ ਢੱਲੇਵਾਲ ਸਾਹਿਬ ਪੰਜਾਬ ਸਰਕਾਰ ਪੰਜਾਬ ਸਰਕਾਰ ਤੁਸੀਂ ਕਹਿ ਰਹੇ ਹੋ बार-बार ਤੁਸੀਂ ਬਹੁਤ ਚੀਜ਼ ਕਹਿ ਰਹੇ ਹੋ ਕਿ ਵਾਰ-ਵਾਰ ਤੁਸੀਂ ਪੰਜਾਬ ਸਰਕਾਰ ਨੂੰ ਦੱਸ ਰਹੇ ਹੋ ਅਪੀਲ ਕਰ ਰਹੇ ਹੋ ਕਿ ਬੰਦੇ ਫੜੇ ਜਾ ਰਿਹਾ ਕੀ ਹੈ ਕੀ ਭੂਮਿਕਾ ਮੰਨਦੇ ਹੋ ਕਿ ਪੰਜਾਬ ਸਰਕਾਰ ਦੀ ਇਸ ਵੇਲੇ ਭੂਮਿਕਾ ਕੀ ਹੈ ਕਿਸਾਨ ਆंदोलਨ ਨੂੰ ਲੈ ਕੇ ਇੱਕ ਹੋਰ ਇੰਪੋਰਟੈਂਟ ਸੀਗੀ ਵੀ ਜਿਹੜਾ ਮੀਡੀਆ ਚ ਆ ਰਿਹਾ ਵੀ ਕੇਂਦਰ ਨੇ ਇਹਨਾਂ ਨੂੰ ਸੱਦਾ ਦਿੱਤਾ ਤੇ ਜਿਹੜਾ ਆ ਪੋਜੀਸ਼ਨ ਬਣ ਗਈ ਉਸ ਤੋਂ ਬਾਅਦ ਗੱਲ ਅੱਗੇ ਨਹੀਂ ਵਧ ਰਹੀ ਉਹਦੇ 'ਚ ਸਹੀ ਗੱਲ ਆ ਵੀ ਜਿਹੜੀ ਕੱਲ ਗੱਲ ਹੋ ਰਹੀ ਸੀ ਸਭ ਤੋਂ ਟੈਕਨੀਕਲ ਗੱਲ ਸੀ ਅਸੀਂ ਕਹਿੰਦੇ ਸੀ ਅਜੰਡਾ ਤੈਅ ਕਰੋ ਗੱਲਬਾਤ ਦੇ ਵਿੱਚ MSP ਗਰੰਟੀ ਕਾਨੂੰਨ ਬਣਾਉਣ ਦਾ ਹੱਲ ਲਈ ਮੀਟਿੰਗ ਹੋਰ ਮੰਗਾ ਅਸਲ ਇਸ ਗੱਲ ਤੋਂ ਕੇਂਦਰ ਭੱਜ ਗਿਆ ਵੀ ਏਜੰਡਾ ਨਹੀਂ ਲਿਖਣਾ ਵੀ MSP ਗਰੰਟੀ ਕਾਨੂੰਨ ਬਣਾਉਣ ਦੇ ਹੱਲ ਲਈ ਮੀਟਿੰਗ ਕਰਨੀ ਹੈ ਏਜੰਡਾ ਲਿਖਣ ਤੋਂ ਭੱਜਿਆ ਸਰਕਾਰ ਤੇ ਤਾਂ ਡੈਡ ਲੱਕ ਉਦੋਂ ਬਾਅਦ ਜਦੋਂ ਖਨੌਰੀ ਵਾਲੀ ਘਟਨਾ ਆਈ ਸਾਡੇ ਸਾਹਮਣੇ ਫਿਰ ਅਸੀਂ ਗੱਲਬਾਤ ਜਾਣਾ ਚੰਗਾ ਨਹੀਂ ਸਮ ਦਲੇਵਾਲ ਜੀ ਸਪੱਸ਼ਟ ਕਰੋ ਕਿ ਮਨਤੇਵ ਪੰਜਾਬ ਸਰਕਾਰ ਦੀ ਭੂਮਿਕਾ ਕੀ ਹੈ ਦੇਖਿਏ ਕਿਸਾਨਾਂ ਨੂੰ ਮੈਂ ਥੋੜਾ ਜਿਆ ਗੱਲ ਹੁਣਾ ਜਿੰਨੀ ਹੋਰ ਕਿਸ ਨੇ ਬੋਲਣਾ ਨਹੀਂ ਇਹ ਜਿਹੜਾ ਸਾਡਾ ਮੈਸੇਜ ਹੈ ਨਾ ਅਸੀਂ ਕਨਵੇ ਕੀਤਾ ਹੈ ਇਹ ਮੈਸੇਜ ਪੂਰੇ ਭਾਰਤ ਦੇ ਵਿੱਚ ਲਾਗੂ ਹੋਵੇ ਇਹ ਪੰਜਾਬੀ ਭਾਸ਼ਾ ਦੇ ਵਿੱਚ ਬੋਲ ਕੇ ਸਾਰਿਆਂ ਨੇ ਅਸੀਂ ਇਹਨੂੰ ਕਨਵੇ ਕੀਤਾ ਹੈ ਕੋਈ ਤੁਹਾਡੇ ਕੋਲੇ ਚੈਨਲ ਹੈ ਜਿਹੜੇ ਉਹ ਹੋਣਗੇ ਜਿਨ੍ਹਾਂ ਦੇ ਰਾਹੀਂ ਆਪਣੀ ਗੱਲ ਹਿੰਦੀ ਚ ਜਾਣੀ ਹੈ ਆਪਣੇ ਉਹ ਕਿਸਾਨ ਦਾ ਨਾਮ ਕੀ ਹੈ ਮੁੰਡੇ ਦਾ ਦੱਸਿਆ ਸ਼ੁਭ ਕਰਨ ਸ਼ੁਭ ਕਰਨ ਹੈ ਕਿ ਸ਼ੁਭ ਕਰਮ ਹੈ ਸ਼ੁਭ ਕਰਨ ਕਰਨ ਰੂਜੋ ਹਲੇ ਚੱਲ ਰਹੀ ਸੀ ਬੱਲੋ ਪਿੰਡ ਦੇਖੀਏ ਮੈਂ ਪੂਰੇ ਦੇਸ਼ ਕੇ ਉਹਨ ਸਭੀ ਸੰਗਠਨੋ ਕੋ ਸਭੀ ਹਮਦਰਦ ਲੋਗੋ ਕੋ ਜੋ ਕਿਸਾਨ ਕੇ ਸਾਥ ਆਪਣੀ ਹਮਦਰਦੀ ਰੱਖਤੇ ਹੈ ਜਿਸ ਕਿਸਾਨ ਨੇ ਪੂਰੇ ਦੇਸ਼ ਕੇ ਹਾਥ ਸੇ भिखारी वाला ठूठा पकड़ा हुआ था वो छुड़वा सेल्फ डिपेंड किया जिन किसानों ने देश को आज उस किसान का बेटा इन्होंने बिल्कुल पीसफुली प्रोटेस्ट करते हुए उस बच्चे के ऊपर गोली चलाई है और उस बच्चे का कत्ल किया उस बच्चे को शहीद किया है जो जो लोग पूरे भारत के अंदर ऐसी ऐसी घटनाओं के खिलाफ आवाज उठाता उठाना चाहते हैं जो चाहते हैं कि देश के अंदर जमहूरियत जिंदा रही उन सब से हमारी अपील है कि आज से ही कल के कल को सभी जितने भी लोग हमारी आवाज सुन रहे हैं सबकी एक जिम्मेदारी बनती है कि हमने ये रखा है कि काले दिवस की तरह पूरा भारत की हर एक मकान हर घर हर दुकानदार हर गाड़ी ਹਰ ਬੜੀ ਗਾੜੀ ਛੋਟੀ ਗਾੜੀ ਉਸਕੇ ਉਪਰ ਇੱਕ ਕਾਲਾ ਝੰਡਾ ਲਗਾਕਰ ਉਹ ਆਪਣਾ ਇਸ ਇਸ ਸਰਕਾਰ ਕੀ ਦਰਿੰਦਗੀ ਕੇ ਖਿਲਾਫ ਉਹ ਆਪਣਾ ਰੋਸ ਪ੍ਰਗਟ ਕਰੇ ਪੂਰੇ ਦੇਸ਼ ਕੇ ਲਈ ਇਹ ਮਾਰਾ ਇਹ ਨਵੇਦਨਾ ਤੁਹਾਡਾ ਸਵਾਲ ਸੀ ਇੱਕ ਇੱਕ ਰਹਿ ਗਿਆ ਇੱਕ ਰਹਿ ਗਿਆ ਇੱਕ ਇੱਕ ਉਹ ਇੱਕ ਸੁਣ ਲਿਓ ਇੱਕ ਜ਼ਰੂਰੀ ਦੇਖੋ ਉਹ ਦੋ ਭੈਣਾ ਦਾ ਕੱਲਾ ਪ੍ਰਾਸ ਜੜੀ ਖਬਰ ਆਈ ਆ ਉਹਦੀ ਐਗਜੈਕਟ ਉਮਰ 22 ਸਾਲ ਆ ਅੱਡ-ਅੱਡ ਚੱਲ ਰਿਆ ਨਾ ਠੀਕ ਹੈ ਜੀ ਤੇ ਇੱਕ ਬਾਪ ਆ ਇਹ ਕੋਦੀ ਦਾਦੀ ਆ ਤੋ ਦੇਖੋ ਬਹੁਤ ਛੋਟੇ ਪਰਿਵਾਰ ਸੋ ਜੀ ਜਿਹੜੀ ਦਰਿੰਦਗੀ ਸਰਕਾਰ ਦੀ ਆ ਉਹ ਬੜੀ ਸਾਫ ਚਲਕਦੀ ਆ ਕੱਲੇ-ਕੱਲੇ ਮਾਮਾ ਦੇ ਪੁੱਤ ਆ ਔਰ ਜਿਵੇਂ ਸਿਰਾਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਵਾ ਇਹ ਆਪਣੇ ਆਪ 'ਚ ਬੜਾ ਵੱਡਾ ਜਬਰ ਆ ਜਿਹੜੀ ਇਹ ਰੈਂਕ ਦੀ ਸੀ ਜੀ ਦਲੇਰ ਸਾਹਿਬ ਜੀ ਹਲੋ ਸਰ ਇਹ ਦੇਖਿਏ ਪੰਜਾਬੀ ਚ ਕਰਦੇ ਹਾਂ ਪੰਜਾਬੀ ਚ ਕਰਦੇ ਹਾਂ ਪੰਜਾਬ ਗਵਰਨਮੈਂਟ ਦਾ ਤੁਹਾਡਾ ਸਵਾਲ ਸੀਗਾ ਕਿ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਦੇਖੋ ਅਸੀਂ ਦੂਸਰੀ ਨਹੀਂ ਤੀਸਰੀ ਮੀਟਿੰਗ ਜਿੱਦਾਂ ਹੋਈ ਆ ਅਸੀਂ ਤੁਹਾਡੇ ਮਾਧਿਅਮ ਤੋਂ ਸਾਡੇ ਮੁੱਖ ਮੰਤਰੀ ਜੀ ਨੂੰ ਇੱਕ ਅਪੀਲ ਕੀਤੀ ਸੀ ਕਿ ਐਸ ਮੀਟਿੰਗ ਦੇ ਵਿੱਚ ਕਿਰਪਾ ਕਰਕੇ ਸਾਡੇ ਮੁੱਖ ਮੰਤਰੀ ਜੀ ਖੁਦ ਆਉਣ ਕਿਉਂਕਿ ਮਸਲੇ ਬੜੇ ਗੰਭੀਰ ਆ ਉਧਰਲੇ ਪਾਸੋਂ ਜਿਹੋ ਜਿਹੇ ਹਥਿਆਰ ਚਲਾਏ ਜਾ ਰਹੇ ਸਾਡੇ ਦੇ ਵਰਤੇ ਜਾ ਰਹੇ ਸੀ ਬੜੇ ਖਤਰਨਾਕ ਤੇ ਅਨਮਨੁੱਖੀ ਹਥਿਆਰ ਵਰਤੇ ਜਾ ਰਹੇ ਸੀ ਸਰਕਾਰ ਦਾ ਅਸੀਂ ਧਿਆਨ ਉਹਦੇ ਤੇ ਕੇਂਦਰਿਤ ਕਰਨਾ ਪ੍ਰਧਾਨ ਮੰਤਰੀ ਦਾ ਸੌਰੀ ਮੁੱਖ ਮੰਤਰੀ ਦੇ ਸਾਹਮਣੇ ਸਾਡੀ ਭਾਵਨਾ ਸੀਗਾ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਧਿਆਨ ਦੇ ਵਿੱਚ ਉਹ ਗੱਲ ਆਵੇ ਅਸੀਂ ਰੱਖੀ ਆ ਉਹ ਸਾਰੀ ਗੱਲ ਸਰਕਾਰ ਨੇ ਕਿਹਾ ਸਾਨੂੰ ਕਿ ਅਸੀਂ ਇਹਦੇ ਤੇ ਰੋਕ ਲਾਉਣੇ ਆ ਇਹਨਾਂ ਨੇ ਹੀ ਕਿਹਾ ਇਹ ਵੀ ਕਿਹਾ ਵੀ ਕਾਰਵਾਈ ਕਰਾਂਗੇ ਲੇਕਿਨ ਹਜੇ ਤੱਕ ਕਾਰਵਾਈ ਕਰਨ ਦੀ ਬਜਾਏ ਸਿੱਧੀਆਂ ਗੋਲੀਆਂ ਚੱਲ ਰਹੀਆਂ ਨੇ ਇਹਦੇ ਤੋਂ ਲੱਗ ਰਿਹਾ ਹੈ ਕਿ ਜੋ ਸਾਨੂੰ ਦਿਖ ਰਿਹਾ ਹੈ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਕਿ ਕਿਆ ਚ ਕਾਰਨ ਹੈ ਸਾਨੂੰ ਕੀ ਕਿਹਾ ਜਾ ਰਿਹਾ ਹੈ ਤੇ ਅੰਦਰੋਂ ਕੀਤਾ ਕੀ ਜਾ ਰਿਹਾ ਹੈ ਅੱਜ ਤੱਕ ਜਿਹੜਾ ਅਸੀਂ ਪਹਿਲੇ ਦਿਨ ਇੱਕ ਇਹਨਾਂ ਨੂੰ ਪੰਜਾਬ ਉਹਨਾਂ ਦੀ ਪੁਲਿਸ ਦਾ ਹਰਿਆਣਾ ਪੁਲਿਸ ਦਾ ਮੁਲਾਜ਼ਮ ਫੜਕੇ ਦਿੱਤਾ ਹੈ ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਫਿਰ ਕੀ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਇਹ ਵੀ ਕਿਤੇ ਸਾਡੇ ਨਾਲ ਉਹੀ ਕੁਛ ਕਰਨ ਤੇ ਕਰਵਾਉਣ ਵਾਲਿਆਂ ਵਿੱਚ ਸ਼ਾਮਿਲ ਤਾਂ ਨਹੀਂ ਹੈ ਜੋ ਸਾਨੂੰ ਲੱਗ ਰਿਹਾ ਹੈ ਸਾਨੂੰ ਇਹ ਹੀ ਸਪਸ਼ਟ ਹੋ ਰਿਹਾ ਕਿਉਂ ਕਿ ਦੇਖੋ ਇੱਕ ਪਾਸੇ ਉਹਨਾਂ ਦੇ ਕਾਰਵਾਈ ਕਰਨਾ ਅਸੀਂ ਮੰਗ ਰਹੇ ਹਾਂ ਕਿ ਸਾਡੇ ਏਰੀਆ ਦੇ ਵਿੱਚ ਆ ਗਏ ਉਹ ਸਾਡੇ ਤੇ ਗੋਲੀਆਂ ਚਲਾ ਰਹੇ ਨੇ ਸਾਡੇ ਏਰੀਆ ਦੇ ਵਿੱਚ ਬੈਰੀਕੇਡਿੰਗ ਕਰੀ ਬੈਠੇ ਆ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਸੀ ਉਹ ਤੇ ਤੁਰੰਤ ਐਕਸ਼ਨ ਨਹੀਂ ਦੀ ਨਹੀਂ ਲਿਆਗਾ ਅੱਜ ਤਾਈਂ ਅਗਰ ਉਹਦੇ ਦਾ ਐਕਸ਼ਨ ਲਿਆ ਹੁੰਦਾ ਮੈਂ ਦਾਅਵੇ ਨਾਲ ਗੱਲ ਕਰਦਾ ਨਾ ਸਾਡੇ ਟਰੈਕਟਰ ਫੁੱਟਨੇ ਸੀ ਨਾ ਸਾਡੇ ਜਿਹੜੇ ਇਹ ਪੰਜ ਵਿਅਕਤੀ ਮੋਰਚੇ ਦੇ ਵਿੱਚੋਂ ਆ ਕੇ ਚੱਕ ਕੇ ਲੈ ਕੇ ਗਏ ਨੇ ਨਾ ਉਹ ਜਾਣੇ ਸੀ ਨਾ ਸਾਡਾ ਇਹ ਨੌਜਵਾਨ ਸ਼ਹੀਦ ਹੋਣਾ ਸੀ ਇਹ ਉਸ ਦਿਨ ਦੀ ਸਰਕਾਰ ਦੀ ਢਿੱਲ ਦਿਆ ਅਸੀਂ ਸਿੱਟਾ ਭੁਗਤ ਰਹੇ ਹਾਂ ਔਰ ਇਹ ਸਰਕਾਰ ਨੂੰ ਹੀ ਚੇਤਾਵਨੀ ਦਿੰਦੇ ਆ ਕਿ ਇਹ ਬਹੁਤੀ ਅਗਲੀ ਗੱਲ ਹੋਰ ਕਰਤੂ ਦੇਖੋ ਜਿਵੇਂ ਗੱਲ ਪੰਦੇਰੀ ਸਾਹਿਬ ਨੇ ਦੱਸੀ ਹੈ ਕਿ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੋਰਚਾ ਦਾ ਖੰਡ ਜਾਣਾ ਹੈ ਉਹ ਤਾਂ ਗ੍ਰਿਫਤਾਰ ਕਰ ਲੈਣੇ ਆ ਕਰ ਲੈ ਸਰਕਾਰ ਨੇ ਗ੍ਰਿਫਤਾਰ ਕਰਨੀ ਹੈ ਤਾਂ ਲੋਕਾਂ ਨੂੰ ਦਬਾਉਣਾ ਕਿਹਦਰ ਲਈ ਜ਼ਿੰਮੇਵਾਰੀ ਅਕਲ ਇਹ ਪੰਜਾਬ ਕਿ ਕਿ ਸਿਆਸਤ ਹੋ ਰਹੀ ਹੈ ਜੀ ਇਹ ਧਰਮ ਨੂੰ ਲੈ ਕੇ ਪੰਜਾਬ ਕੋਲ ਨੂੰ ਲੈ ਕੇ ਸਿਆਸਤ ਸ਼ੁਰੂ ਪੰਜਾਬ ਸਰਕਾਰ ਅਕਸਰ ਜੇ ਪੁਲਿਸ ਰੋਕ ਰਹੀ ਹੈ ਜਾ ਕੇ ਟਿਪਰ ਪੁਲਿਸ ਟਿਪਰ ਲਾ ਕੇ ਲੰਗਰ ਰੋਕ ਸਾਡੇ ਪ੍ਰਸ਼ਾਦ ਦੇ ਲੰਗਰ ਦੀ ਵਿਵਸਥਾ ਜੋ ਹੋ ਰਹੀ ਹੈ ਉਹਨੂੰ ਰੋਕ ਰਹੀ ਹੈ ਤਾਂ ਪੰਜਾਬ ਸਰਕਾਰ ਦੀ ਮਰਸ਼ਾਦੋਂ ਬਗੈਰ ਤਾਂ ਕੋਈ ਰੋਕ ਸਕਦਾ ਤਾਂ ਇਸ ਸਰਕਾਰ ਦੇ ਤੇ ਆਪਦੀ ਨੀਤੀ ਸਪੱਸ਼ਟ ਕਰੇ ਕਿ ਸਰਕਾਰ ਕਿੱਥੇ ਖੜੀ ਹੈ ਨਾ ਤੁਸੀਂ ਕਹਿ ਰਹੇ ਨਹੀਂ ਨਹੀਂ ਇੱਕ ਇੱਕ ਹੋਰ ਕਰੋ ਕੱਲ ਕੱਲ ਸੁਣ ਲਓ ਨਹੀਂ ਨਹੀਂ ਇੱਕ ਮਿੰਟ ਜੀ ਇਹਦੇ ਨਾਲ ਜੁੜਦਾ ਜੁੜਦਾ ਹੀ ਸਵਾਲ ਆ ਜਾਂਦਾ ਇੱਥੇ ਫਿਰ ਪਹੁੰਚਦੇ ਆ ਲੱਗ ਰਿਹਾ ਤੁਹਾਡੇ ਨਾਲ ਮੈਚਿੰਗ ਨਹੀਂ ਕਰ ਕੋਈ ਪਹਿਲੇ ਸਵਾਲ ਦਾ ਪਾਰਟ ਹੈ ਜੀ ਕੱਲ ਪੁਲਿਸ ਜਦੋਂ ਉਹਨਾਂ ਨੇ ਉਹਦੇ ਬੇਨਤੀ ਹਰਿਆਣੇ ਪੁਲਿਸ ਨੇ ਇੱਕ ਮਿੰਟ ਹਰਿਆਣੇ ਪੁਲਿਸ ਨੇ ਉੱਥੇ ਅੰਦਰ ਆ ਕੇ ਅਟੈਕ ਕੀਤਾ ਜਦੋਂ ਉਦੋਂ ਜਿਹੜੀ ਪੰਜਾਬ ਪੁਲਿਸ ਜਿਹੜੀ ਕੋਲੇ ਖੜੀ ਸੀ ਪਹਿਲਾਂ ਉਹ ਪਿੱਛੇ हट ਗਈ ਉਹ ਜੇ ਉਹ ਗੋਲੀ ਖੜੀ ਹੁੰਦੀ ਤਾਂ ਘੱਟੋ ਘੱਟ ਟਰੈਕਟਰ ਤੋੜਦਿਆਂ ਦੀ ਗੋਲੀ ਮਾਰਦਿਆਂ ਦਾ ਉਹ ਮੌਕੇ ਦਾ ਗਵਾਹ ਬਣਨਾ ਸੀ ਕਿ ਇੱਕ ਪੁਲਿਸ ਨੇ ਸੋ ਸਾਡੇ ਹਿਸਾਬ ਨਾਲ ਜਿਹੜੇ ਪਿੱਛੇ हट ਗਏ ਉਹ ਤਾਂ ਇਹ ਚੇਤਨ ਤੌਰ ਤੇ ਹਟਿਆ ਵੀ ਅਸੀਂ ਮੌਕੇ ਦਾ ਗਵਾਹ ਨਾ ਬਣ ਜਾਈਏ ਅੱਛਾ ਜੇ ਕਤਲ ਦਾ ਪਰਚਾ ਦਰਜ ਹੁੰਦਾ ਜੇ ਕਤਲ ਦਾ ਪਰਚਾ ਦਰਜ ਹੁੰਦਾ ਤਾਂ ਕੀ ਹਰਿਆਣਾ ਦੇ ਗ੍ਰਹਿ ਮੰਤਰੀ ਨੂੰ ਤੁਸੀਂ 120 ਵਿੱਚ ਰੱਖੋਗੇ ਹਾਂ ਹਾਂ ਇਹ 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 ਇੱਕ ਇਹ ਤੋਂ ਵੀ ਵੱਡਾ ਸਵਾਲ ਸੀ ਜਿਹੜਾ ਮੰਗਣਾ ਜੁੜਿਆ ਹੋਇਆ ਅਸੀਂ ਵਿਰੋਧੀ ਪਾਰਟੀਆਂ ਨੂੰ ਇਹ ਕਿਹਾ ਵੀ ਉਹ ਇਹ ਕੇਂਦਰ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਛੱਦਦੇ ਆ ਬਿੱਲ ਲਿਆਉਣ ਲਈ ਐਮਐਸਪੀ ਖਰੀਦੀ ਗਰੰਟੀ ਕਾਨੂੰਨ ਬਣਾਉਣ ਦਾ ਉਹ ਆਪਣੀ ਸਥਿਤੀ ਸਪਸ਼ਟ ਕਰਨ ਵੀ ਉਹਨਾਂ ਦੇ ਜਿੰਨੇ ਵੀ ਐਮਪੀ ਨੇ ਕਿ ਉਹ VOTING ਵਿੱਚ ਹਿੱਸਾ ਲੈਣਗੇ ਅਸੀਂ ਇਹ ਤੋਂ ਗਾਹਾਂ ਕਹਿੰਨੇ ਆ ਕਿ ਉਹ ਲੋਕ ਸਭਾ ਦੇ ਸਪੀਕਰ ਨੂੰ ਉਹਨਾਂ ਦੇ ਐਮਪੀ ਕਹਿਣ ਵੀ ਇਹ ਬਿੱਲ ਲਿਆਂਦਾ ਜਾਵੇ ਪੰਜਾਬ ਦੇ ਵਿੱਚ ਕਾਲੀਦਾ ਸਥਿਤੀ ਸਪਸ਼ਟ ਕਰੇ ਆਮ ਆਦਮੀ ਸਪਸ਼ਟ ਕਰੇ ਕਾਂਗਰਸ ਸਪਸ਼ਟ ਕਰੇ ਕਿ ਉਹਨਾਂ ਦਾ ਇਸ ਬਿੱਲ ਤੇ ਕੀ ਫੈਸਲਾ ਵਾ ਦੇਖੋ ਸਵਾਲ ਜਿਹੜਾ ਕਰਨਾ ਹੈ ਨਾ ਤੁਹਾਡੇ ਸਵਾਲ ਦਾ ਜਵਾਬ ਰੁਲ ਜਾਂਦਾ ਹੈ ਮੇਰਾ ਤੁਹਾਡੇ ਸਵਾਲ ਦਾ ਜਵਾਬ ਰੁਲ ਜਾਂਦਾ ਜਿਹੜੀ ਤੁਸੀਂ ਗੱਲ ਪੁੱਛਣੀ ਆ ਅਸੀਂ 2 ਮਿੰਟ 4 ਮਿੰਟ 10 ਮਿੰਟ ਹੋਰ ਰੁਕ ਜਾਵਾਂਗੇ ਕੱਲਾ-ਕੱਲਾ ਬੰਦਾ ਸਵਾਲ ਕਰ ਲਓ ਸਾਡੇ ਤੇ ਪੋਸਟਮਾਰਟਮ ਦਾ ਦਰਦ ਨਹੀਂ ਪੁੱਛਣਾ ਤਾਂ ਇਹ ਕੰਮ ਨਹੀਂ ਕਰ ਰਹੇ ਜੀ ਪੋਸਟਮਾਰਟਮ ਤੇ ਕੀ ਸਟੈਂਡ ਹੈ ਦੇਖੋ ਪੋਸਟਮਾਰਟਮ ਦਾ ਸਟੈਂਡ ਸਾਡਾ ਸਪਸ਼ਟ ਹੈ ਕਿ ਅਸੀਂ ਪੋਸਟਮਾਰਟਮ ਕਰਾਉਣ ਤੋਂ ਸਾਡਾ ਕੋਈ ਡੱਕਾ ਨਹੀਂ ਹੈ ਕੀ ਗੱਲ ਹੈ ਕਿ ਬੋਰਡ ਬਣੇ ਇਹਦੇ ਬੋਰਡ ਬਣ ਕੇ ਇਹਦਾ ਪੋਸਟਮਾਰਟਮ ਕਰੇ ਨੌਜਵਾਨ ਦੇ ਗੋਲੀ ਵੱਜੀ ਹੈ ਕੱਲ ਨੂੰ ਕੋਈ ਇਹ ਦਬਾਅ ਪਾ ਕੇ ਇਹ ਜੀ ਗੱਲ ਸਾਹਮਣੇ ਨਿਕਲ ਕੇ ਆ ਜੇ ਕਿ ਨਹੀਂ ਜੀ ਇਹਦੇ ਤਾਂ ਇਹ ਤਾਂ ਪ੍ਰਾਈਵੇਟ ਬੰਦੇ ਲਾਸਟ ਬੋਰਡ ਵੱਜੀ ਸੀ ਫਲਾਨਾ ਹੋਇਆ ਸੀ ਕੁੱਥੇ ਜਿਹੜੀ ਗੋਲੀ ਚੱਲੀ ਐ ਇਹ ਇਹ ਸਪਸ਼ਟ ਅਸੀਂ ਮਤਲਬ ਲੈਣਾ ਚਾਹਵਾ ਧੰਨਵਾਦ ਸਾਹਿਬ ਧੰਨਵਾਦ ਸਾਹਿਬ ਸਰ ਇੰਟੈਲੀਜੈਂਸੀ ਕੋਲ ਸਾਰੀ ਰਿਪੋਰਟਾਂ ਪਹੁੰਚ ਹੁੰਦੀਆਂ ਨੇ ਕਿ ਸਰਕਾਰ ਦੇ ਕੋਲ ਹੀ ਪਹੁੰਚਦੀਆਂ ਨੇ ਕਿ ਇਹ ਇੰਟੈਲੀਜੈਂਸੀ ਦੇ ਕੋਲੋਂ ਆ ਫੀਲ ਨਹੀਂ ਫਿਰੋ ਮੈਂ ਜਿਹੜੀ ਬੇਨਤੀ ਕਰਨਾ ਮੈਨੂੰ ਪੂਰੀ ਗੱਲ ਇਹਨਾਂ ਦੇ ਸਾਹਦੇ ਜਵਾਬ ਦੇ ਲੈਣੇ ਨੇ ਤੇ ਜਿਹੜੇ ਸਵਾਲ ਆ ਰਹੇ ਨੇ ਪੋਸਟ ਮਾਰਟਮ ਲੇਟ ਹੋਣ ਦਾ ਕਾਰਨ ਪੰਜਾਬ ਸਰਕਾਰ ਆਪਣੀ ਜਿਹੜੀ ਅਸੀਂ ਗੱਲ ਮੰਗੀ ਆ ਕਿ ਉਹਨੂੰ ਸ਼ਹੀਦ ਦਾ ਦਰਜਾ ਦੇਵੇ ਸਾਰੀਆਂ ਸਹੂਲਤਾਂ ਉਹਨੂੰ ਸ਼ਹੀਦ ਪਰਿਵਾਰਾਂ ਅਸੀਦਾਂ ਦੇ ਪਰਿਵਾਰਾਂ ਨੂੰ ਦਿੱਤੀਆਂ ਨੇ ਉਹ ਇਹਨਾਂ ਦੇ ਪਰਿਵਾਰ ਲਈ ਅਨਾਉਂਸ ਕਰੇ ਉਹਨਾਂ ਦੇ ਇਹਦੇ ਵਿੱਚ ਦੇਰੀ ਦਾ ਇੱਕ ਵੱਡਾ ਕਾਰਨ ਹੋ ਤੁਹਾਡਾ ਹੋਰ ਦੱਸੋ ਚਲੋ ਤੱਕ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਕੇਸ ਕਰਾਂਗੇ ਦਰਜ ਵੀ ਕਰਾਂਗੇ ਲੇਕਿਨ ਉਹਦੇ ਲਈ ਲੱਗਦਾ ਨਹੀਂ ਤੁਹਾਨੂੰ ਪੋਸਟਮਾਰਟਮ ਬਹੁਤ ਜ਼ਰੂਰੀ ਹੈ ਮੈਂ ਇੱਕ ਬੇਨਤੀ ਕਰਾਂ ਕਰਾਵਾਂਗੇ ਸਰਕਾਰ ਨੂੰ ਅਨਾਉਂਸਮੈਂਟ ਕਰਨ 'ਚ ਕੀ ਦੇਰ ਹੈ ਸਰਕਾਰ ਨੂੰ ਅਨਾਉਂਸਮੈਂਟ ਕਰਨ 'ਚ ਕੀ ਦੇਰ ਹੈ ਸਰਕਾਰ ਅਨਾਉਂਸਮੈਂਟ ਕਰੇ ਤੇ ਸਾਡੇ ਦੇਸ਼ ਦਾ ਕੋਈ ਕਿਸਾਨ ਐਫ ਆਈ ਆਰ ਕਰਨ ਤੇ ਕੋਈ ਪੋਸਟਮਾਰਟਮ ਨਹੀਂ ਹੁੰਦਾ ਪਹਿਲੀ ਐਫ ਆਈ ਆਰ ਹੁੰਦੀ ਆ ਕਰ ਸਕਦੇ ਆ ਬਿਆਨਾਂ ਦੇ ਦੌਰ ਜਦ ਤੱਕ ਸਹੀ ਨੀ ਕਰਾਇਆ ਜਾਂਦਾ ਸਰਪੰਚ ਸਾਹਿਬ ਇੱਕ ਵਾਰੀ ਪਾਛੋ ਜਸਤਾ ਵੀ ਕਲੀਅਰ ਕਰਦੇ ਨਹੀਂ ਕੀ ਹੈ ਸਾਲਾ ਵੱਡੋ ਹੀ ਇਹਾ ਮਾਹੌਲ ਬਣਾਇਆ ਜਾ ਰਿਹਾ ਹੈ ਜਿਹਦੇ ਨਾਲ ਨਾਡਰ ਦੀ ਸਵਾਦੀ ਇਹ ਖਰਾਬ ਹੋ ਗਈ ਜਦ ਤੱਕ ਸੁਣੋ ਹੁਣ ਇੱਕ ਕੱਲ ਫੇਰ ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਅਸੀਂ ਜਿੰਨੇ ਸਾਡੇ ਨੌਜਵਾਨ ਜ਼ਖਮੀ ਹੋਏ ਕੋਈ ਹਰਿਆਣੇ ਦੀ ਬਾਰਡਰ 'ਚ ਅੱਜ ਸਰਾ ਦੇ ਜਾ ਕੇ ਚੱਕ ਨਹੀਂ ਹੋਇਆ ਨਹੀਂ ਹੋਇਆ ਅਸੀਂ ਗਏ ਆ ਸ਼ਾਂਤੀਪੂਰਵਕ ਢੰਗ ਨਾਲ ਅਸੀਂ ਗਏ ਆ ਆਗੂ ਗਏ ਨੇ ਸ਼ਾਂਤੀਪੂਰਵਕ ਢੰਗ ਦੇ ਨਾਲ ਸਾਰੀ ਪ੍ਰੈਸ ਨੂੰ ਪਤਾ ਹੈ ਤੇ ਯਾਰ ਜਦੋਂ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਜਾ ਰਹੇ ਆ ਉਹ ਲਾਂਡ ਆਰਡਰ ਨੂੰ ਖਰਾਬ ਕਰਨ ਲਈ ਤਾਂ ਕੋਈ ਗੱਲ ਨਹੀਂ ਆਏ ਉਹਦੇ ਤੇ ਸ਼ੈਲਿੰਗ ਕਿਉਂ ਹੋ ਰਹੀ ਹੈ ਔਰ ਇੰਨੀ ਹੈਵੀ ਸ਼ੈਲਿੰਗ ਆ ਕਿ ਆਗੂਆਂ ਦੇ 4-5 ਗੋਲੇ ਮੂਹਰੇਲੇ ਪਾਸੇ 4-5 ਗੋਲੇ ਮਗਰਲੇ ਪਾਸੇ ਫਿਰ ਜਦੋਂ ਗੱਲਬਾਤ ਕਰਨ ਹੋਣ ਤੋਂ ਬਾਅਦ ਅਸੀਂ ਆਪਦੀ ਪਿੱਛੇ ਨੂੰ ਆ ਰਹੇ ਆ ਉਸ ਵੇਲੇ ਫਿਰ ਵਾਪਸ ਆਉਂਦਿਆਂ ਦੇ ਗੋਲੇ ਤੱਕਣੇ ਇਹ ਪੰਜਾਬ ਪੰਜਾਬ ਦਾ ਦਾ ਕਿਸਾਨ ਮਾਹੌਲ ਨੂੰ ਲਾਂਡ ਆਰਡਰ ਦੀ ਸਥਿਤੀ ਬਣਾ ਰਿਹਾ ਹੈ ਕਿ ਸਰਕਾਰਾਂ ਬਣਾ ਰਹੀਆਂ ਨੇ ਇਹ ਸਰਕਾਰ ਬਣਾ ਰਹੀ ਹੈ ਸਰਕਾਰ ਮਾਹੌਲ ਨੂੰ ਵਿਗਾੜਨਾ ਖੁਦ ਚਾਹੁੰਦੀ ਹੈ ਬੋਰਚ ਦੀ ਸਥਿਤੀ ਕੀ ਹੈ ਫ੍ਰੀਜ਼ ਹੈ ਦੋ ਦਿਨ ਲਈ ਜਾਂ ਕੰਟੀਨਿਊ ਨਹੀਂ ਜਮਨ ਜੋਰ ਚਾਹੇ ਸਾਹਿਬ ਮਿੰਟ ਤੁਸੀ ਐਫ ਆਈ ਆਰ ਦੀ ਗੱਲ ਕੀਤੀ ਹੈ ਕਿ ਐਫ ਆਈ ਆਰ ਹੋਵੇ ਉਹਦੇ ਬਾਰੇ ਕੀ ਗੱਲ ਹੈ ਦੇਖੋ ਅਸੀਂ ਤਾਂ ਕਹਿੰਦਾ ਹੁਣ ਇਹ ਗੱਲ ਅਸੀਂ ਇਹ ਤਾਂ ਸਰਕਾਰ ਕਰੇ ਹੁਣ ਉਹਨੇ ਕੀ ਕਰਨਾ ਮੋਰਚੇ ਦੀ ਚੜ੍ਹਦੀ ਕਲਾ ਵਾ ਮੋਰਚੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਪਹੁੰਚ ਰਹੇ ਆ ਸਭ ਕੁਝ ਚੱਲ ਰਿਹਾ ਅਗਲੀ ਜਿਹੜੀ ਪੋਜੀਸ਼ਨ ਆ ਸਾਡੀ ਇਹ ਰਾਤ ਨੂੰ ਮੀਟਿੰਗ ਹੋਊਗੀ ਕੱਲ ਵੀ ਹੋ ਸਕਦੀ ਆ ਕੱਲ ਸ਼ਾਮਾਂ ਤੱਕ ਸਾਰੀਆਂ ਗੱਲਾਂ ਸਾਫ਼ ਹੋ ਜਾਣਗੀਆਂ ਸਾਬ ਹੁਣ ਵੀ ਬੰਦੇ ਸਾਹਿਬ ਕੋਈ ਖਲਗੀ ਤੁਹਾਡੇ ਕੋਲ ਸਰ ਸਭ ਤੋਂ ਵੱਡੀ ਗੱਲ ਹੈਗੀ ਹੈ ਸਯੁਕਤ ਕਿਸਾਨ ਮੋਰਚੇ ਦੇ ਨਾਲ ਕੋਈ ਰਾਪਤਾ ਰੱਖਿਆ ਜਾਊਗਾ ਮੀਟਿੰਗ ਦੇ ਵਿੱਚ ਸੁਝਾ ਦਿੱਤਾ ਜਾਊਗਾ ਕਿਉਂਕਿ ਉਹਨਾਂ ਤਾਲਮੇਲ ਬਣਾਉਣ ਦੀ ਗੱਲ ਚੱਲ ਰਹੀ ਹੈ ਕੋਈ ਮੈਂ ਫੇਰ ਅਰਜ਼ ਕਰਦਾ ਜੀ ਹਰ ਮੀਟਿੰਗ ਦੇ ਵਿੱਚ ਹਰ ਸਾਡੀ ਪੀਸੀ ਦੇ ਵਿੱਚ ਇਹ ਸਵਾਲ ਦਾ ਕੀ ਅਸੀਂ ਕਿੰਨੀ ਵਾਰ ਜਵਾਬ ਦੇ ਚੁੱਕੇ ਹਾਂ ਹਰ ਵਾਰੀ ਅਸੀਂ ਜਵਾਬ ਦਿੰਨੇ ਆਂ ਹਰ ਵਾਰੀ ਤੁਸੀਂ ਸਾਰੇ ਸਵਾਲ ਸਾਡੇ ਦੇ ਹੀ ਫੇਰ ਲਏ ਹੋ ਨੇ ਦੇਵਾ ਸਾਹਿਬ ਕਈ ਕਈ ਅੰਗਰੇਜ਼ ਦੇ ਬਿਆਨ ਆਣੇ ਸ਼ੁਰੂ ਹੋ ਗਏ ਜੀ ਕਿ ਇਸ ਵਾਰ ਕਮੀ ਰਹੇਗੀ ਕਿ ਇਕੱਠੇ ਨਹੀਂ ਸੀਗੇ ਇਹ ਤੁਹਾਨੂੰ ਇਹ ਕਮੀ ਨਹੀਂ ਹੈ ਜਿਹੜੀਆਂ ਕਮੀਆਂ ਨੇ ਸਾਰੀਆਂ ਨਜ਼ਰ ਆ ਰਹੀਆਂ ਨੇ ਮੈਂ ਨਹੀਂ ਬੋਲਣਾ ਚਾਹੁੰਦਾ ਤੁਹਾਨੂੰ ਤੁਸੀਂ ਕਿਉਂ ਹੈ ਮਤਲਬ ਇਸ ਗੱਲ ਦੇ ਉੱਤੇ ਆਪਾਂ ਸਵਾਲ ਜਵਾਬ ਇਸ ਇਸ ਗੱਲ ਨੂੰ ਛੱਡ ਕੇ ਸਵਾਲ ਮੈਂ ਦੇਖਦੇ ਕੁਟ ਅਪੀਲ ਕਰਾਂ ਤੁਹਾਨੂੰ ਮੈਂ ਅਪੀਲਾਂ ਦੀ ਮੈਂ ਦੱਸਦਾ ਸੁਣ ਲਓ ਪੰਜਵੇਂ ਪੰਜਵੇਂ ਕੀ ਮੀਟਿੰਗ ਦਾ ਕਲੀਅਰ ਅਪੀਲ ਕਰਦੇ ਹੋ ਯਾਨੀ ਮੇਰੇ ਨੂੰ ਇਹ ਮੈਂ ਸਪਸ਼ਟ ਕਰ ਦੇਣਾ ਦੇਖੋ ਅਪੀਲ ਕਰਦੇ ਹੋ ਜਿਹੜੇ ਵੀ ਸਾਡੇ ਭਰਾ ਮੋਰਚੇ ਦੀ ਹਮਾਇਤ ਕਰ ਰਹੇ ਉਹਨਾਂ ਦਾ ਧੰਨਵਾਦ ਕੀਤਾ ਉਹ ਆਪਣੇ